ਇਤਿਹਾਸਕ ਨਗਰੀ ਨਾਭਾ ਵਿੱਚ ਜੈਤੋ ਦੇ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ, ਜਿਨ੍ਹਾਂ ਨੂੰ ਸੌ ਸਾਲ ਦਾ ਅਰਸਾ ਸ਼ਹਾਦਤ ਪਾਇਆ ਹੋਇਆ ਨੂੰ ਗੁਜ਼ਰ ਚੁੱਕਾ ਹੈ, ਦੀਵਾਨ ਟੋਡਰਮਲ ਫਾਊਂਡੇਸ਼ਨ ਵੱਲੋਂ ਸਮੁੱਚੀ ਸੰਗਤ ਦੇ ਸਹਿਯੋਗ ਨਾਲ ਅੱਜ ਇੱਕ ਸਮਾਗਮ ਨਾਭਾ ਨਗਰ ਵਿੱਚ ਰੱਖਿਆ ਗਿਆ। ਉਸ ਨਗਰ ਵਿੱਚ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨ ਵਾਸਤੇ ਪਹੁੰਚੇ ਹੋਏ ਆ, ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਮਾਨ ਮਰਿਆਦਾ ਨੂੰ ਬਹਾਲ ਰੱਖਣ ਵਾਸਤੇ ਜੋ ਉਸ ਵਕਤ ਦੀ ਬ੍ਰਿਟਿਸ਼ ਗੌਰਮੈਂਟ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਖੰਡਿਤ ਕਰ ਦਿੱਤੇ ਗਏ, ਉਹਦੇ ਵਿਰੋਧ ਵਿੱਚ ਇੱਕ ਬਹੁਤ ਵੱਡਾ ਜਿਹੜਾ ਮੋਰਚਾ ਸੀ ਉਹ ਸਿੱਖ ਪੰਥ ਵੱਲੋਂ ਲਾਇਆ ਗਿਆ ਔਰ ਉਸ ਮੋਰਚੇ ਦੇ ਦੌਰਾਨ ਦਸ ਹਜ਼ਾਰ ਤੋਂ ਜ਼ਿਆਦਾ ਗ੍ਰਿਫਤਾਰੀਆਂ ਹੋਈਆਂ, ਢਾਈ ਸੌ ਤੋਂ ਜ਼ਿਆਦਾ ਸਿੰਘ ਜਿਹੜੇ ਸਨ ਔਰ ਸ਼ਹੀਦ ਹੋਏ ਔਰ ਬਹੁਤ ਗ੍ਰਿਫਤਾਰ ਹੋ ਕੇ ਕਿਸੇ ਨੂੰ ਨਾਭਾ ਜੇਲ੍ਹ, ਜਿਹੜੀ ਬੀੜ ਜੇਲ੍ਹ ਸੀ, ਉੱਥੇ ਭੇਜਿਆ ਗਿਆ, ਕਿਸੇ ਨੂੰ ਢਾਈ ਸੌ ਤੋਂ ਪੰਜ ਸੌ ਕਿਲੋਮੀਟਰ ਦੂਰ ਭੇਜਿਆ ਗਿਆ, ਕਿਸੇ ਨੂੰ ਮੋਰਚੇ ਦੀ ਸਮਾਪਤੀ ਤੋਂ ਬਾਅਦ ਜਲਾਵਤਨ ਵੀ ਕੀਤਾ ਗਿਆ। ਬਹੁਤ ਵੱਡੀ ਕੁਰਬਾਨੀ ਉਸ ਵਕਤ ਉਹਨਾਂ ਮਹਾਨ ਸ਼ਹੀਦਾਂ ਨੇ ਕੀਤੀ ਹੈ ਔਰ ਸਾਡਾ ਸਭ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰੀਏ।
ਸਿੰਘ ਸਾਹਿਬ, ਕਿਸਾਨੀ ਅੰਦੋਲਨ ਚੱਲ ਰਿਹਾ, ਲਗਾਤਾਰ ਕਿਸਾਨ ਜ਼ਖਮੀ ਹੋ ਰਹੇ ਨੇ, ਇੱਕ ਨੌਜਵਾਨ ਦੀ ਮੌਤ ਵੀ ਹੋਈ ਹੈ।
ਇਹ ਕਿਸਾਨ ਨੇ।
ਕਿਸ ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਕੀ ਸਮਝਦੇ ਹੋ?
ਇਹ ਕਹਿ ਲਓ ਕਿ ਮੈਂ ਤਾਂ ਇਹ ਕਹੂੰਗਾ ਕਿ ਦੇਸ਼ ਦੀ ਕਿਸਮਤ ਹੀ ਮਾੜੀ ਲੱਗਦੀ ਹੈ, ਕਿਉਂਕਿ ਜਿਸ ਦੇਸ਼ ਵਿੱਚ ਜੈ ਜਵਾਨ ਜੈ ਕਿਸਾਨ ਦਾ ਇੱਕ ਨਾਅਰਾ ਦਿੱਤਾ ਜਾਂਦਾ ਹੈ, ਉਸ ਦੇਸ਼ ਵਿੱਚ ਉਸ ਦੇਸ਼ ਦੇ ਕਿਸਾਨ ਔਰ ਜਿਹੜਾ ਖੇਤੀ ਪ੍ਰਧਾਨ ਸੂਬਾ ਸਾਡਾ ਪੰਜਾਬ ਹੈ, ਪੰਜਾਬ ਦੇ ਕਿਸਾਨ ਪੰਜਾਬ ਦੇ ਬਾਰਡਰ 'ਤੇ ਜਾ ਕੇ, Punjab ਹਰਿਆਣਾ ਦੇ ਬਾਰਡਰ 'ਤੇ ਜਾ ਕੇ ਮੋਰਚਾ ਲਾ ਕੇ ਬੈਠੇ ਹੋਏ ਨੇ ਕਿ ਆਪਣੀਆਂ ਹੱਕੀ ਮੰਗਾਂ ਮਨਵਾਉਣ ਵਾਸਤੇ। ਜੋ ਵੀ ਬਣਦਾ ਹੱਕ ਹੈ ਕਿਸਾਨਾਂ ਦਾ, ਜੋ ਵੀ ਬਣਦਾ ਹੱਕ ਹੈ, ਉਹ ਕਿਸਾਨਾਂ ਨੂੰ ਤੁਰੰਤ ਮਿਲਣਾ ਚਾਹੀਦਾ। ਇਹ ਇੱਕ ਆਪਣੇ ਆਪ ਨੂੰ ਇੱਕ ਬਹੁਤ ਵੱਡਾ ਲੋਕਤੰਤਰ ਕਹਿਣ ਵਾਲੇ ਦੇਸ਼ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ ਕਿ ਉਸ ਦੇਸ਼ ਦੇ ਬਾਸ਼ਿੰਦੇ ਆਪਣਾ ਹੱਕ ਲੈਣ ਵਾਸਤੇ ਗੋਲੀਆਂ ਖਾ ਰਹੇ ਨੇ। ਇੱਕ ਨੌਜਵਾਨ ਬੱਚੇ ਦੀ ਮੌਤ ਹੋ ਚੁੱਕੀ ਹੈ, ਕੁਛ ਕੁ ਕਿਸਾਨਾਂ ਦੀ ਮੌਤ ਕਿਸੇ ਹੋਰ ਕਾਰਨਾਂ ਕਰਕੇ ਵੀ ਹੋਈ ਹੈ ਔਰ ਆਪਣੇ ਘਰਾਂ ਤੋਂ ਘਰ ਛੱਡ ਕੇ ਆ ਕੇ ਲੋਕ ਜਿਹੜੇ ਨੇ ਉਹ ਮੋਰਚਾ ਲਾ ਕੇ ਅਤੇ ਬਾਰਡਰ 'ਤੇ ਬੈਠੇ ਹੋਏ ਨੇ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਜਲਦੀ ਉਹਨਾਂ ਦੇ ਮਸਲੇ ਵੱਲ ਧਿਆਨ ਕਰਕੇ ਮਸਲਾ ਹੱਲ ਕਰਨ, ਕਿਉਂਕਿ ਇਹ ਕਿਸੇ ਬਾਹਰੀ ਦੂਜੇ ਦੁਸ਼ਮਣ ਦੇ ਦੁਸ਼ਮਣ ਦੇਸ਼ ਦੇ ਕੋਈ ਬਾਸ਼ਿੰਦੇ ਨਹੀਂ ਹੈ, ਕੋਈ ਘੁਸਪੈਠੀਏ ਘੁਸਪੈਠ ਕਰਕੇ ਨਹੀਂ ਆਏ ਹੋਏ।
ਜਥੇਦਾਰ ਸਾਹਿਬ ਇੱਕ
ਇੱਥੋਂ ਦੇ ਰਹਿਣ ਵਾਲੇ ਲੋਕ ਨੇ, ਇੱਥੋਂ ਦੇ ਰਹਿਣ ਵਾਲੇ ਕਿਸਾਨ ਨੇ ਔਰ ਜੋ ਖੇਤੀਬਾੜੀ ਕਰਕੇ ਹਿੰਦੁਸਤਾਨ ਦੇ ਲੋਕਾਂ ਦਾ ਢਿੱਡ ਭਰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਜਲੀਲ ਕਰਨਾ ਅਤੇ ਉਹਨਾਂ ਦੇ ਹੱਕ ਨਾ ਦੇਣਾ, ਇਹ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ।
ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਜਾਵੇ, ਸਾਥੀ ਜਿਹੜਾ ਭੁੱਖ ਹੜਤਾਲ ਤੇ ਬੈਠ ਚੁੱਕੇ ਨੇ, ਉਹਨਾਂ ਦੀ ਮਾਤਾ ਵੀ ਨੇ, ਕਿ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਵੀਡੀਓ ਸਾਹਮਣੇ ਆਈ ਸੀ, ਫੋਨ ਵੀ ਬਰਾਮਦ ਹੋਇਆ ਜਾਂ ਹੋਰ ਸਮੱਗਰੀ ਬਰਾਮਦ ਹੋਈ ਹੈ, ਕਿਸ ਤਰ੍ਹਾਂ ਦਾ ਜੇ ਜੇਲ੍ਹ ਦੇ ਵਿੱਚ ਇੱਕ ਸਿੱਖ ਦੇ ਨਾਲ ਵਰਤਾਵਾ ਕਰਨਾ ਕਿ ਠੀਕ ਹੈ ਜੀ?
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਪ੍ਰਚਾਰ ਕੀਤਾ ਹੈ। ਅੰਮ੍ਰਿਤ ਸੰਚਾਰ ਲਹਿਰ ਜਿਹੜੀ ਸੀ ਉਹਨਾਂ ਨੇ ਆਰੰਭ ਕੀਤੀ, ਦਾੜ੍ਹੀ ਕੇਸ ਰੱਖਣ ਵਾਸਤੇ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ, ਨਸ਼ੇ ਛੱਡਣ ਵਾਸਤੇ ਪ੍ਰੇਰਿਤ ਕਰਨਾ, ਕੋਈ ਅੰਮ੍ਰਿਤਪਾਲ ਸਿੰਘ ਨੇ ਕੋਈ ਪਾਪ ਨਹੀਂ ਕੀਤਾ। ਔਰ ਉਹਨੂੰ ਗ੍ਰਿਫਤਾਰ ਕਰਕੇ, ਉਹਦੇ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਤੇ ਜਿਹੜੀ ਸੈਂਕੜੇ ਮੀਲ ਦੂਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਹੈ ਉਹਦੇ ਵਿੱਚ ਭੇਜ ਦੇਣਾ। ਫਿਰ ਉਹਨਾਂ ਦੇ ਜਿਹੜੇ ਨਿੱਜਤਾ ਆ, ਦੇਖੋ ਕੋਈ ਵੀ ਬੰਦਾ ਕਿਤੇ ਕੋਈ ਆਰਾਮ ਕਰਦਾ ਆ, ਕਿਸੇ ਦਾ ਕੋਈ ਬਾਥਰੂਮ ਹੈ, ਉਹਦੇ ਉੱਤੇ ਕਿਸੇ ਦੀ ਨਿੱਜਤਾ ਉੱਤੇ ਜਿਹੜਾ ਧਿਆਨ ਰੱਖਣਾ ਇਹ ਬਹੁਤ ਸ਼ਰਮ ਵਾਲੀ ਗੱਲ ਹੈ। ਸਰਕਾਰ ਨੂੰ ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ। ਔਰ ਇਹਦੇ ਰੋਸ ਵਜੋਂ ਹੀ ਉਹ ਸਾਰੇ ਜਿਹੜੇ ਨੇ ਭੁੱਖ ਹੜਤਾਲ 'ਤੇ ਬੈਠੇ ਹੋਏ ਨੇ, ਉਹਨਾਂ ਦੇ ਮਾਤਾ ਪਿਤਾ ਵੀ ਭੁੱਖ ਹੜਤਾਲ 'ਤੇ ਬੈਠੇ ਹੋਏ ਨੇ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਵੀ ਉਹਨਾਂ ਸਾਥੀ ਭੁੱਖ ਹੜਤਾਲ 'ਤੇ ਬੈਠੇ ਹੋਏ ਨੇ। ਸਾਰਿਆਂ ਨੂੰ ਵੀ ਅਪੀਲ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤੀ ਗਈ ਹੈ ਕਿ ਭੁੱਖ ਹੜਤਾਲ ਦਾ ਸਿੱਖ ਪੰਥ ਵਿੱਚ ਕੋਈ ਸੰਕਲਪ ਨਹੀਂ, ਇਸ ਕਰਕੇ ਭੁੱਖ ਹੜਤਾਲ ਨਾ ਕਰਨ, ਆਪਣੇ ਸੰਘਰਸ਼ ਨੂੰ ਜਾਰੀ ਰੱਖਣ। ਸਮੁੱਚਾ ਸਿੱਖ ਪੰਥ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਨਾਲ ਜਿਹੜੇ ਸਾਥੀ ਨੇ ਉਹਨਾਂ ਦੇ ਨਾਲ ਹੈ।
ਸਿੰਘ ਸਾਹਿਬ, ਬੰਦੀ ਸਿੰਘਾਂ ਨੂੰ ਲੈ ਕੇ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਹੋਈ ਹੈ ਦੁਬਾਰਾ? ਕਿਉਂਕਿ ਕਿਹਾ ਗਿਆ ਸੀ ਵੀ ਗੱਲਬਾਤ ਜਿਹੜੀ ਹੈ ਜਾਰੀ ਹੈ, ਕੋਈ ਹੁਣ।
ਉਹ ਅਸੀਂ ਕਮੇਟੀ ਬਣਾਈ ਹੋਈ ਹੈ, ਕਮੇਟੀ ਗੱਲਬਾਤ ਕਰ ਰਹੀ ਹੈ।
ਬੜੀ ਖੁਸ਼ੀ ਹੈ ਜੀ, ਇਹ ਜਿਹੜਾ ਸੌ ਸਾਲਾ ਅਮ, ਬਾਅਦ ਇਹ ਫੰਕਸ਼ਨ ਹੋ ਰਿਹਾ ਹੈ, ਸਾਨੂੰ ਵੀ ਬਾਹਰਲਿਆਂ ਨੂੰ ਬੜੀ ਖੁਸ਼ੀ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੀ ਪੁਰਾਣੇ ਜੋ ਵੀ ਆ ਫੰਕਸ਼ਨ ਇਸ ਤਰ੍ਹਾਂ ਦੇ ਕਰਾਉਣੇ ਚਾਹੀਦੇ ਤਾਂ ਕਿ ਨਵੀਂ ਜਨਰੇਸ਼ਨ ਨੂੰ ਇਸ ਤੋਂ ਕੁਛ ਲਾਭ ਮਿਲੇ ਔਰ ਕੁਛ ਇੰਥਿਊਜ਼ੀਜ਼ਮ ਉਹਨਾਂ ਦੇ ਵਿੱਚ ਵੀ ਆਵੇ। Thank you.
ਨੌਜਵਾਨ ਪੀੜ੍ਹੀ ਨੂੰ ਵੀ ਥੋੜ੍ਹਾ ਜਿਹਾ ਹੈ ਨਹੀਂ ਇਸ ਬਾਰੇ ਪਤਾ, ਤਾਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦਾ ਲਾਭ।
ਨਹੀਂ, ਇਹ ਤਾਂ ਇੱਦਾਂ ਵੀ ਆਮ ਲੋਕਾਂ ਨੂੰ ਵੀ ਨਹੀਂ ਪਤਾ ਹੈ। ਜਿੰਨਾ ਚਿਰ ਇਸ ਬਾਰੇ ਤੁਸੀਂ ਹਾਈਲਾਈਟ ਨਹੀਂ ਕਰੋਗੇ ਤਾਂ ਓਨਾ ਚਿਰ ਕਿਸੇ ਨੂੰ ਨਹੀਂ ਪਤਾ ਹੈ। ਜਿਸ ਤਰ੍ਹਾਂ ਇਸ ਤਰ੍ਹਾਂ ਦੇ ਫੰਕਸ਼ਨ ਹੋਣਗੇ, ਬੱਚਿਆਂ ਨੂੰ ਵੀ ਆਪਣੇ ਪੁਰਾਣੇ ਵਿਰਸੇ ਬਾਰੇ ਪਤਾ ਲੱਗੂਗਾ ਔਰ ਇਹਨਾਂ ਤੋਂ ਉਹ ਹੋਰ ਪ੍ਰਭਾਵਿਤ ਹੋਣਗੇ। ਜੀ, ਮੇਰਾ ਪੰਜਾਬ ਨਾਲ ਬਾਹਲਾ ਵਾਹ ਨਹੀਂ ਹੈ, ਸੋ ਇਹਨਾਂ ਦੀਆਂ ਪ੍ਰੋਬਲਮ ਬਾਰੇ ਵੀ ਨਹੀਂ ਹੈ। ਕਦੇ ਕਦਾਈ ਅਸੀਂ ਇੱਥੇ ਹਰਿਮੰਦਰ ਸਾਹਿਬ ਆਈਦਾ ਹੈਗਾ। ਇਹਦੇ ਬਾਰੇ ਠੀਕ ਹੈ, ਅਗਰ ਉਹਨਾਂ ਦੀਆਂ ਮੰਗਾਂ ਜਾਇਜ਼ ਹੈਗੀਆਂ ਤਾਂ ਗੌਰਮੈਂਟ ਨੂੰ ਮੰਨਣੀਆਂ ਚਾਹੀਦੀਆਂ ਹੈਗੀਆਂ, ਅਤੇ ਕਿਉਂਕਿ ਕਿਸਾਨੀ ਇੱਥੇ ਕਾਫੀ ਮ ਪਿੱਛੇ ਰਹਿ ਗਈ ਹੈਗੀ ਆ। ਇਸ ਵਾਸਤੇ ਪੰਜਾਬ ਗੌਰਮੈਂਟ ਨੂੰ ਵੀ, ਸੈਂਟਰ ਦੀ ਗੌਰਮੈਂਟ ਨੂੰ, ਸਾਰਿਆਂ ਨੂੰ ਵੀ ਹੱਲਾ ਮਾਰ ਕੇ ਹੋਰ ਅੱਗੇ ਉਤਸ਼ਾਹਤ ਕਿਸਾਨਾਂ ਨੂੰ ਕਰਨਾ ਚਾਹੀਦਾ।